ਟੀ-ਸ਼ਰਟ ਆ।
ਕੋਈ ਵੀ ਕੱਪੜੇ ਦਿਖਾਓ ਇਹਦੇ ਵਿਚਾਰੇ ਦੇ।
क्या वो
ਆ ਤੀਹ ਸਾਲ ਦੇ ਇਹਨੂੰ ਆ ਵੀ ਦੇਖ ਆ ਪੱਚੀ।
दो देखो ये देखो ये
ਕੋਈ ਨਾ ਕੋਈ ਨਾ ਬੇਟਾ, ਲਿਆ ਲਿਆ, ਕੋਈ ਬਾਤ ਨਹੀਂ। ਆ ਦੇਖੋ ਕੱਪੜਿਆਂ ਦੇ ਹਾਲਾਤ, ਔਰ ਪੱਚੀ ਤੀਹ ਸਾਲ ਇਸ ਬੰਦੇ ਨੂੰ ਇੱਥੇ ਕੰਮ ਕਰਕੇ ਆ ਚਾਰ ਕੱਪੜੇ ਜੁੜੇ ਬਈ। ਉਹ ਵੀ ਆ ਦੇਖੋ ਕਿੱਦਾਂ ਮੈਂ ਕਹਿੰਦਾ ਵੀਲ ਨਾਲ ਧੋਤੇ ਹੋਏ ਸਰਫ ਨਾਲ ਚਮਕਦੇ ਆ।
ਨਹੀਂ, ਸਰਫ ਸਾਬਣ ਨਾਲ ਧੋਤੇ, ਸਾਬਣ ਹੀ ਦਿੱਤਾ, ਉਹ ਸਾਬਣ ਹੀ ਪਿਆ, ਸਰਫ ਹੀ ਪਈ ਹੈ।
ਦੈਸੀ ਰਿਹਾ ਬਈ। ਆਵੇ ਆਪ ਧੋਂਦਾ, ਆਪ ਧੋਂਦਾ ਇੰਨੀ।
ਆਪ ਧੋਂਦੇ ਆਪ ਧੋਂਦਾ ਨਹੀਂ, ਆਪ ਧੋਂਦਾ ਨਹੀਂਗਾ, ਕੋਲ ਖਲੋ ਕੇ ਧਵਾਈ ਦੇ ਯਾਰ।
ਹਾਂ, ਧਵਾਈ ਦੇ ਤੇ ਆਪ ਧੋ ਦਿਆ ਕਰੋ, ਕੀ ਹੁੰਦਾ।
ਇਹ ਫਿਰ ਇਹਦਾ ਆਧਾਰ ਕਾਰਡ ਵਗੈਰਾ, ਕਣਕ ਵੀ ਲੈਂਦੇ ਆ ਇਹਦੀ।
ਕਣਕ ਵੀ ਆਉਂਦੀ ਆ। ਆਧਾਰ ਕਾਰਡ ਕਿੱਥੇ ਦਾ ਬਾਈ ਜੀ?
ਆਧਾਰ ਕਾਰਡ ਨਹੀਂ ਇਹਦਾ ਬਣਿਆ,
ਕਣਕ ਦੇਖੋ, ਅਸੀਂ ਐਵੇਂ ਤਾਂ ਨਹੀਂ ਤੁਹਾਨੂੰ ਕਹਤਾ।
ਵੋਟ ਕਾਰਡ ਹੈਗਾ, ਆਧਾਰ ਕਾਰਡ ਨਹੀਂ।
ਵੋਟ ਕਾਰਡ ਲਿਆਇਓ। ਕਿੰਨੇ ਸਾਲਾਂ ਤੋਂ ਵੋਟ ਪਾ ਰਿਹਾ ਏ? ਜਾਣਾ ਹੈ ਜਾਂ ਸੇ
ਦੇਸ਼ ਜਾਣਾ।
ਆ ਗਏ, ਆ ਗਏ ਬਾਈ, ਬੈਠੋ ਬੈਠੋ, ਕੋਈ ਨਾ, ਇੱਥੇ ਹੀ ਆ, ਕਿਤੇ ਨਹੀਂ ਜਾਂਦੇ ਹੁਣ।
ये पहन के देखो भाई, मेरी साहब पहन पतो है मेरे साहब, मैं दिखा दूंगा, तुम चलो यार।
ਅੱਛਾ ਦਿਖਾ। ਆ ਇੱਥੇ ਸੌਂਦਾ ਵਾ ਕੋਈ ਪਤੰਦਰੋਂ। ਤੁਸੀਂ ਪੱਚੀ ਸਾਲਾਂ ਤੋਂ ਬੰਦਾ ਰੱਖਿਆ, ਕੋਈ ਕਮਰਾ ਹੀ ਬਣਾ ਦਿਓ ਉਹਨੂੰ ਕਿ ਇੱਕ ਕਮਰਾ ਤਾਂ ਦੇ ਦਿਓ। ਬੰਦੇ ਨੇ ਤੁਹਾਡੇ ਦਿਹਾੜੀ ਲਾ ਲਾ ਕੇ ਕੰਮ ਕੀਤਾ।
देखो यार, देखो भाई, देखो नहीं
ਆਹ ਦੇਖੋ, ਹਾਂ ਆਹ ਕੱਪੜੇ ਆ ਬਈ ਇਹਦੇ, ਤੀਹ ਸਾਲਾਂ ਦੇ ਵਿੱਚ ਇੱਥੇ ਇਹਨੂੰ ਕੰਮ ਕਰਕੇ ਆਹ ਕੱਪੜੇ ਜੁੜੇ ਆ। ਦੇਖ ਲਓ ਕਿ ਇਦਾਂ ਦਾ ਅਸੀਂ ਜਾਨਵਰ ਵੀ ਰੱਖਿਆ ਹੋਵੇ ਨਾ, ਤੀਜੇ ਚੌਥੇ ਦਿਨ ਤਾਂ ਅੱਜ ਦੇ ਟਾਈਮ 'ਚ ਅਸੀਂ ਜਾਨਵਰਾਂ ਨੂੰ ਵੀ ਨਵਾ ਦਿੰਨੇ ਆ। ਔਰ ਜਾਨਵਰਾਂ ਨੂੰ ਆਹ ਤੁਸੀਂ ਦੇਖੋ ਬੰਦੇ ਦੇ ਆਹ ਹਾਲ ਬਿਸਤਰਿਆਂ ਦਾ ਤਾਂ ਬਈ ਇਹ ਬੰਦਾ ਥੋੜੋ ਰੱਖਿਆ ਸੀਗਾ, ਇਹ ਤਾਂ ਇਹ ਤਾਂ ਜਾਨਵਰ ਰੱਖਿਆ। ਦਿਖਾ ਲੈ, ਆਹ ਦੇਖ ਲਓ ਕਿੱਥੋਂ ਕੱਢ ਕੱਢ ਕੱਪੜੇ ਲਿਆ ਰਿਹਾ, ਔਰ ਇਹਨਾਂ ਨੇ ਪੁੱਤਾਂ ਵਾਂਗੂ ਰੱਖਿਆ ਇਹਨੂੰ। ਆਹ ਦੇਖੋ ਆਪਦੇ ਪੁੱਤਾਂ ਨੂੰ, ਮੈਨੂੰ ਪਤਾ ਨਹੀਂ ਐਸਾ ਕਿਹੜਾ ਪਿਓ ਆ ਆਪਦੇ ਪੁੱਤਾਂ ਨੂੰ ਜਿਹੜੇ ਅਸੀਂ ਐਂ ਰੱਖਦੇ ਆ।
ਨਹੀਂ ਬੰਨਣੀਆਂ।
ਕਣਕ, ਹਾਂ ਹਾਂ ਆਹ ਰੱਖ ਕੱਪੜੇ, ਕੋਈ ਬਹੁਤ ਹੈ, ਛੱਡ ਦੇ
बात सुनो मेरी, देखो मैं माइक खुली पड़ गया।
ਉਹ ਹੁਣ ਤੂੰ ਛੱਡ ਦੇ, ਹੁਣ ਨਹੀਂ ਮੱਝ ਬੰਨਣੀ। ਹਜੇ ਵੀ ਦੇਖੋ ਉਹਨੂੰ ਰੱਬ ਦੇ ਬੰਦੇ ਨੂੰ ਕਿੰਨਾ ਫਿਕਰ ਆ ਬਈ, ਹਲੇ ਵੀ ਉਹ ਮੱਝਾਂ ਦਾ। ਹਾਂ ਡਰ ਨਾ ਹੁਣ ਤੂੰ। ਔਰ ਕਿੰਨਾ ਇਹਦੇ ਦਿਲ 'ਚ ਤੁਸੀਂ ਕਿੰਨਾ ਬੰਦੇ ਦੇ ਦਿਲ 'ਚ ਡਰ ਬੈਠਾ ਹੋਇਆ ਤੁਸੀਂ ਦੇਖ ਸਕਦੇ ਆ। ਹਜੇ ਵੀ ਮੱਝ ਖੁੱਲੀ ਆ ਤਾਂ ਭੱਜ ਕੇ ਉਹਨੂੰ ਇਹ ਆ ਕਿ ਮੈਂ ਪਸ਼ੂ ਬਣਦਾ। ਕੀ ਪਤਾ ਵਿਚਾਰੇ ਨਾਲ ਕੀ ਕਰਦੇ ਰਹੇ ਹੋਣੇ ਆ, ਕੀ ਹੁੰਦਾ ਹੋਣਾ ਇਹਦੇ ਨਾਲ। ਬਈ ਦੇਖੋ ਬਈ ਬੰਦੇ ਦਾ, ਮੈਂ ਕਹਿੰਦਾ ਆਪਦੇ ਬੱਚੇ ਦੇਖੋ ਤੁਸੀਂ, ਬੱਚੇ ਇਹਨਾਂ ਦੇ ਦਿਖਾਓ, ਬੱਚੇ ਇਹਨਾਂ ਦੇ। ਆਹ ਪੁੱਤ ਆਪਦੇ ਆ ਜਿਹੜੇ ਰੱਖੇ ਆ, ਮੰਨ ਲਓ ਕੱਪੜੇ ਤੇ ਮੈਂ ਕਹਿੰਦਾ ਮਿੱਟੀ ਦਾ ਦਾਗ ਵੀ ਨਹੀਂ ਲੱਗਣ ਦਿੰਦੇ। ਔਰ ਇੱਕ ਉਹ ਮਾਂ ਦਾ ਪੁੱਤ ਦੇ ਹਾਲਾਤ ਦੇਖ ਲਓ ਬਾਈ, ਦਿਖਾਇਓ ਵੋਟਰ ਕਾਰਡ। ਤੀਹ ਸਾਲ ਹੋ ਗਏ ਯਾਰ, ਉਹ ਤੋਂ ਕੰਮ ਕਰਾਉਣਾ ਕਰਾ ਲਓ, ਪਰ ਉਹਨੂੰ ਸਾਂਭ ਤਾਂ ਲਓ ਨਾ ਪੁੱਤਾਂ ਵਾਂਗੂ। ਹਲੇ ਵੀ ਉਹ ਮੱਝਾਂ ਵੱਲ ਭੱਜ ਭੱਜ ਬੰਦਾ ਜਾ ਰਿਹਾ ਕਿ ਮੱਝਾਂ, ਕੀ ਪਤਾ ਕਿੰਨਾ ਡਰਿਆ ਹੋਣਾ ਬੰਦਾ ਉਹ। ਆ ਬਿਸਤਰਿਆਂ ਦੇ ਹਾਲਾਤ ਦੇਖ ਲਓ ਤੁਸੀਂ, ਇੱਥੇ ਬੰਦਾ ਸੌਂਦਾ, ਕੋਈ ਇੱਕ ਕਮਰਾ ਤਾਂ ਇਹਨੂੰ ਲੈ ਦਿਓ।
ਆਹ ਬਿਸਤਰਿਆਂ ਦੇ ਹਾਲਾਤ ਦੇਖ, ਆ ਪਾਟੇ ਬਿਸਤਰੇ ਆ ਦੇਖ ਲਓ, ਬੰਦਾ ਪਾਇਆ, ਔਰ ਚਾਦਰਾਂ ਦੇਖ ਲਓ ਬੰਦੇ ਨੂੰ ਰੱਖੀਆਂ ਬਈ ਕਿ ਇਨਸਾਨ।
देखो ये बहू बहू बात सुन मेरी, देखो
ਹੂੰ ਇਹ ਦਿਲ ਰੋਂਦਾ ਬਈ ਇਹਨਾਂ ਦਾ ਕੋਈ ਸੁਣਨ ਵਾਲਾ ਹੀ ਹੈ ਨਹੀਂ ਇਹਨਾਂ ਨੂੰ ਕਿ ਤੀਹ ਸਾਲ ਬੰਦੇ ਨੇ ਆਪਦੇ ਪਰਿਵਾਰ ਦੇ ਬਸ ਹੁਣ ਛੱਡ ਦੇ, ਹੁਣ ਨਹੀਂ ਬੰਨਣੀ ਆ, ਬਹੁਤ ਕਰ ਲਿਆ ਕੰਮ ਇਹਨਾਂ ਦਾ।
ये तो
ਆਪ ਸਿੰਘ ਜੀ ਆਇਓ। ਆ ਬਈ ਬਿਸਤਰੇ ਬੁਸਤਰੇ ਧਿਆਨ ਰੱਖਿਆ ਕਿ ਬੰਦੇ ਦਾ ਯਾਰ, ਕੀ ਉਹਦੇ ਚਾਦਰਾਂ ਵਿਛਾਈਆਂ ਤੁਸੀਂ, ਆ ਦੇਖ ਲਓ, ਆਹ ਬਿਸਤਰਾ ਦਿੱਤਾ ਨਾ ਤੁਸੀਂ ਤੀਹ ਸਾਲ ਦਾ ਇਹਨੂੰ, ਸਾਨੂੰ ਦੁੱਖ ਹੁੰਦਾ ਬਈ।
ਬਾਈ ਗਰਮੀ 'ਚ ਵੀ ਆਹੀ ਲੈ ਕੇ ਪੈਂਦਾ ਯਾਰ।
ਫੇਰ ਦਿਨ ਲੈ ਕੇ ਰਜਾਈ ਲੈਂਦਾ, ਪੱਖਾ ਲੱਗਾ ਹੁੰਦਾ, ਰਜਾਈ ਲੈਂਦਾ,
ਆਹ ਤਰੇਲ ਬਈ, ਹੁਣ ਤਰੇਲਾਂ ਪੈਂਦੀਆਂ, ਇੱਥੇ ਬੰਦਾ ਸੌਂਦਾ।
ਸੜਕ ਤੇ ਲੈਂਦਾ।
ਮੈਂ ਨਾ ਬਈ ਕਿੰਨੇ ਸਾਲ ਹੋ ਗਏ ਇਹਨੂੰ, ਸੱਚ ਦੱਸ ਦੋ।
ਪੰਜ ਛੇ ਸਾਲ ਹੀ ਹੋਏ ਆ।
ਦੇਖੋ ਤੁਸੀਂ ਸਾਡੇ ਨਾਲ ਜਿੱਦਾਂ ਸੱਚ ਸੱਚ ਦੱਸ ਦਿਓ, ਅਸੀਂ ਇਹਨੂੰ ਅੱਜ ਲੈਣ ਆਏ ਆ, ਇਹਨੂੰ ਅਸੀਂ ਲੈ ਜਾਂਗੇ।
ਛੋਟਾ ਵੀਰ ਮੇਰਾ, ਮੈਂ ਝੂਠ ਨਹੀਂ ਮਾਰਦਾ।
ਜੇ ਸਾਡੀ ਗਲਤੀ ਤੁਹਾਨੂੰ ਲੱਗਦਾ ਅਸੀਂ ਗਲਤ ਆ, ਤੁਸੀਂ ਸਾਨੂੰ ਦੱਸੋ।
ਠੀਕ ਹੈ ਜੀ। ਨਹੀਂ ਨਹੀਂ, ਗਲਤੀ ਕੋਈ ਨਹੀਂ ਸਾਡੀ, ਸਾਡੀ ਸਾਡੀ ਗਲਤੀ ਸਾਡੀ ਗਲਤੀ ਆ, ਚੱਲ ਅਸੀਂ ਛੱਡ ਕੇ ਨਹੀਂ ਆਏ, ਠੀਕ ਹੈ ਨਾ, ਸਾਡੀ ਗਲਤੀ ਗਿਣੋ ਤੁਸੀਂ।
ਹਾਂ, ਔਰ ਤੁਹਾਡੇ ਅੰਦਰ ਕਦੇ ਨਹੀਂ ਦਇਆ ਆਈ ਯਾਰ ਉਹਨੂੰ ਕੱਪੜੇ ਦਾ ਵੀ ਕੋਈ ਕੱਪੜਾ ਦਿਖਾ ਦਿਓ ਮੈਨੂੰ ਧੋਤਾ ਯਾਰ, ਆਹ ਕੱਪੜੇ ਉਹ ਪਏ ਕਿਹੜੇ ਆਏ ਤੋਂ
ਨਹੀਂ, ਕੱਪੜੇ ਤਾਂ ਦੇਈਦੇ ਆ, ਮੈਂ ਕੱਲ ਆਪ ਧਵਾਏ ਕੱਪੜੇ ਵੀਰਾ, ਉਹ ਧਵਾਏ, ਹਾਂ ਆਪ ਧਵਾਏ, ਧਵਾਏ। ਡੰਗਰ ਡੁੰਗਰ ਨਵਾ ਲੈਂਦਾ, ਨਾਲ ਲੈਂਦਾ, ਮੁੜ ਕੇ ਨਹਾ ਲੈਂਦਾ, ਨਹਾ ਕੇ ਕੱਪੜੇ ਪਾ ਲੈਂਦਾ, ਕੱਪੜੇ ਪਾ ਪਾ ਲੈਂਦਾ ਹੈ, ਕੱਪੜੇ ਪਾ ਲੈਂਦਾ।
ਬਈ ਕੱਪੜੇ ਦੇਣਗੇ ਤਾਂ ਫੇਰ ਹੀ ਆ ਨਾ। ਉਹ ਕੱਪੜੇ ਉੱਥੇ ਪਏ ਆ, ਹੂੰ ਉਹ ਕੱਪੜੇ ਉਧਰ ਸਿੱਟੇ ਪਏ ਆ, ਪੈਂਟਾਂ ਹੀ ਆ, ਕੱਪੜਾ ਤਾਂ ਕੋਈ। ਫਿਰ ਕੱਪੜਿਆਂ ਦੇ ਹਾਲਾਤ ਦੇਖ ਲਓ। ਕੀ ਪਤਾ ਇਹਦੇ ਕੰਮ ਦੀ ਤਾਂ ਭਰਪਾਈ ਆਪਾਂ ਚਲੋ ਇਹਨੇ ਜਿਹੜਾ ਕੰਮ ਕੀਤਾ ਉਹ ਤਾਂ ਤੁਸੀਂ ਪੈਸੇ ਦੇ ਦੋਗੇ, ਪਰ ਜਿਹੜਾ ਇਹਦਾ ਕਰੀਅਰ ਖਰਾਬ ਹੋਇਆ, ਕੀ ਪਤਾ ਇਹਨੀ ਜ਼ਿੰਦਗੀ 'ਚ ਇਹਦੇ ਵੀ ਸੁਪਨੇ ਹੋਣਗੇ। ਸਾਡੇ ਬੱਚਿਆਂ ਦਾ ਹੁੰਦਾ ਸੀ ਬੱਚਾ ਬਾਹਰ ਭੇਜਣਾ, ਸਾਡੇ ਚਾਰ ਕਿੱਲੇ ਅਸੀਂ ਪੰਜ ਕਿੱਲੇ ਬਣਾਈਏ, ਘਰ ਵਧੀਆ ਪਾਈਏ। ਕੀ ਪਤਾ ਇਹਦੀ ਮਾਂ ਦੇ ਕਿੰਨੇ ਸੁਪਨੇ ਹੋਣਗੇ, ਇਹਦੀ ਵੀ ਜਵਾਨੀ ਰੋਲਤੀ ਆਪਾਂ।
ਇੱਥੇ ਚੜ੍ਹ ਚੁੜ ਕੇ ਰੇਲਾਂ ਰੂਲਾਂ ਤੇ ਆ ਜਾਂਦੇ ਹੋਣਗੇ।
ਆ ਜਾਂਦੇ ਮਾਤਾ, ਪਰ ਘਰੇ ਤਾਂ ਨਹੀਂ ਨਾ ਹੁੰਦੇ, ਸਾਡੇ ਪਿੰਡ ਨਹੀਂ ਆ ਜਾਂਦੇ। ਲੈ ਮੋਗੇ ਕਿੰਨੇ ਬੰਦੇ ਫਿਰਦੇ ਆ, ਇਹ ਆਪਾਂ ਲਾਲਚ ਨੂੰ ਲੈ ਕੇ ਆਉਂਦੇ ਆ,
ਰੇਲ ਵੀ ਪਿੰਡ ਵਿੱਚ ਦੀ ਲੰਘਦੀ, ਉੱਥੇ ਨਹੀਂ ਉਤਰਦੇ।
ਪਰ ਇੰਨੇ ਵੀ ਆਪਾਂ ਮਾੜੇ ਨਾ ਬਣੀਏ।
ਆਈ ਤੇ ਬਾਈਕਾਂ ਰਹਿੰਦੇ, ਸਾਨੂੰ ਪਤਾ ਨਹੀਂ ਪਊ ਹੈਗਾ, ਬਾਈਕਾਂ ਰਹੀਦਾ ਹੈ, ਸਾਨੂੰ ਪਤਾ ਨਹੀਂ ਅਸੀਂ ਆਪਾਂ।
ਤੁਹਾਡੀ ਮਾਤਾ?
ਹਾਂਜੀ ਮਾਤਾ, ਸਾਡੇ ਆ ਬਾਈਕਾਂ ਰਹੇ ਪਿੱਛੇ ਆ।
ਅੱਛਾ ਅੱਛਾ ਅੱਛਾ। ਮੈਂ ਉਹੀ ਆਣਾ ਨਾ ਬਾਈ, ਆਪਾਂ ਦੇਖੋ ਨਾ ਤਾਂ ਸਾਡਾ ਕੋਈ ਇਹਨਾਂ ਨਾਲ ਵੈਰ ਆ, ਅਸੀਂ ਤਾਂ ਇਹਨਾਂ ਨੂੰ ਸਮਝਾਉਣ ਆਏ ਆ।
ਚੱਲ ਕੋਈ ਨਹੀਂ ਵੀਰੇ।
ਹੁਣ ਅਸੀਂ ਇੱਥੇ ਫਿਰੋਜ਼ਪੁਰ ਪਿੰਡ ਸੀਗਾ, ਉੱਥੋਂ ਬਾਰਾਂ ਸਾਲ ਬਾਅਦ ਬਈ ਪੰਜਾਬ ਦਾ ਮੁੰਡਾ ਨਕੋਦਰ ਚੁੱਗੀ ਪਿੰਡ ਆ, ਪੰਜਾਬੀ ਪੰਜਾਬੀ ਨੂੰ ਫੜੀ ਬੈਠਾ ਬਈ। ਆ ਜਾਨਵਰੀ ਆ ਹਾਲਾਤ ਤੁਹਾਡੇ ਸਾਹਮਣੇ ਦੇਖ ਰਹੇ ਆ। ਆ ਪੰਦਰਾਂ ਮੱਝਾਂ ਖੜੀਆਂ, ਮੱਝਾਂ ਦੇ ਵਿੱਚ ਹੀ ਬੰਦਾ, ਉਹਦੀ ਤਾਂ ਜਵਾਨੀ ਰੋਲਤੀ ਆਪਾਂ।
ਸਾਰਾ ਦਿਨ ਗੋਹਾ ਸੁੱਟੀ ਜਾਂਦਾ, ਸਾਡੇ ਕੋਲੇ ਵੀਡੀਓ ਪਈਆਂ, ਸਾਰਾ ਦਿਨ ਹੀ ਕੜਾਈ ਦੇ ਨਾਲ।
ਔਰ ਜਦੋਂ ਸਾਡੇ ਕੋਲੇ ਜਿੰਨੀਆਂ ਵੀਡੀਓ ਆਈਆਂ, ਇੱਕ ਵੀਡੀਓ 'ਚ ਇਹਦੇ ਕੱਪੜਾ ਨਹੀਂ ਪਾਇਆ ਹੋਊਗਾ। ਆਹ ਹੀ ਲੋਰ ਆ ਇਹਦੇ, ਪਤਾ ਨਹੀਂ ਕਿ
ਉਹ ਜਦੋਂ ਡੰਗਰ ਡੁੰਗਰ ਨਵਾਉਂਦਾ ਉਦੋਂ ਨਹੀਂ ਕੱਪੜੇ ਪਾਉਂਦਾ, ਜੇ ਨਹਾ ਕੇ ਹੁਣ ਨਹਾ ਕੇ ਨੇ ਪਾ ਲੈਣੇ ਕੱਪੜੇ।
ਡੰਗਰ ਤਾਂ ਬਈ ਡੰਗਰਾਂ ਦੇ ਵਿੱਚ ਤੋਂ ਡੰਗਰ ਤਾਂ ਫੇਰ ਵੀ ਇਹ ਨਿਭਾ ਦਿੰਦਾ, ਇਹ ਤਾਂ ਡੰਗਰਾਂ ਦਾ ਬਣ ਗਿਆ।
ਹਾਂ, ਡੰਗਰ ਨਵਾ ਕੇ ਮੁੜ ਕੇ ਨਹਾ ਕੇ ਨੇ ਪਾ ਲੈਂਦਾ।
ਪਰ ਮੈਂ ਕਹਿੰਦਾ ਆਪਾਂ ਇਨਸਾਨ ਡੰਗਰਾਂ ਤੋਂ ਵੀ ਭੈੜੇ ਹੋ ਗਏ।
ਉਹ ਚਲ ਵੀਰ ਗਲਤੀ ਹੋ ਗਈ, ਠੀਕ ਹੈ ਨਾ, ਅਸੀਂ ਤਾਂ ਗਲਤੀ ਆਨੇ ਆ, ਠੀਕ ਹੈ ਜੀ।
ਹੁਣ ਇਹਦਾ ਕੌਣ ਭਰਪਾਈ, ਕਿੰਨਾ ਟਾਈਮ, ਸੱਚ ਦੱਸ ਦਿਓ ਫਿਰ।
ਪੰਜ ਛੇ ਸਾਲ ਹੋ ਗਏ ਇਹਨੂੰ, ਪੰਜ ਛੇ ਸਾਲ ਵੀਰ ਹੋ ਗਏ।
ਨਹੀਂ ਸੱਚ ਦੱਸ,
ਸੱਚ ਹੀ ਤੈਨੂੰ ਦੱਸਿਆ, ਮੈਂ ਝੂਠ ਨਹੀਂ ਮਾਰਦਾ।
ਅਸੀਂ ਬੰਦਾ ਲੈ ਜਾਂਦੇ ਆ। ਕਿੰਨੇ ਬੱਚੇ ਤੁਹਾਡੇ?
ਚਾਰ ਬੱਚੇ।
ਚਾਰ ਬੱਚੇ।
ਚਾਰੇ ਬੇਟੀਆਂ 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 ਸਾਰੀਆਂ।
ਵੋਟਰ ਕਾਰਡ ਲੈ ਆਓ ਬਾਈ।
ਵੋਟ ਕਾਰਡ ਮਿਲਿਆ ਹੀ ਨਹੀਂਗਾ, ਉਹ ਪਤਾ ਨਹੀਂ ਮਿਲਿਆ ਨਹੀਂਗਾ। ਮੈਂ ਮੈਂ ਇਹਨੂੰ ਦੋ ਦੋ ਤਿੰਨ ਸਾਲ ਹੋ ਗਏ,
ਕਿੰਨੇ ਸਾਲ ਹੋ ਗਏ ਵੋਟ ਪਾਉਂਦੇ ਨੂੰ? ਇੱਕ ਮਿੰਟ, ਇੱਕ ਬੋਲੋ, ਕਿੰਨੇ ਸਾਲ ਹੋ ਗਏ?
ਤਿੰਨ ਚਾਰ ਸਾਲ ਹੋ ਗਏ ਵੋਟ ਪਾਉਂਦੇ ਨੂੰ।
ਚਾਰ ਸਾਲ। ਚਾਰ ਸਾਲ ਤਾਂ ਨਹੀਂ ਹੋਏ।
ਚਾਰ
ਤੁਸੀਂ ਦੇਖੋ, ਨਹੀਂ ਵੋਟ ਕਾਰਡ ਇਹਦਾ ਕਿਵੇਂ ਬਣ ਗਿਆ? ਸਾਡੇ ਕੋਲ ਇੰਨੇ ਬੰਦੇ ਆ, ਅਸੀਂ ਅਕਾਊਂਟ ਨੰਬਰ ਵੀ ਉਹਨਾਂ ਦਾ ਖੁਲਾਉਣਾ ਹੁੰਦਾ, ਸਾਡੇ ਤੋਂ ਤਾਂ ਇਹਦਾ ਬਣਦਾ ਨਹੀਂਗਾ।
ਵੋਟ ਕਾਰਡ ਪਹਿਲਾਂ ਬਣ ਹੀ ਗਿਆ, ਉਦੋਂ ਬਣਦੇ ਸੀਗੇ।
ਕਿਹੜੇ ਸਰਪੰਚ ਨੇ ਬਣਾ ਕੇ ਦਿੱਤਾ?
ਸਰਪੰਚ ਨਹੀਂ ਬਣਾ ਕੇ ਦਿੱਤਾ ਆ, ਇੱਥੇ ਵੈਸੇ ਹੀ ਬਣਾਉਣ ਆਏ।
ਹਾਂ, ਇਹ ਵੀ ਗੈਰ ਕਾਨੂੰਨੀ ਆ ਬਈ ਕੰਮ।
ਨਹੀਂ ਸਰ।
ਕੌਣ ਮਾਰਤਾ ਹੈ? ਕੌਣ ਮਾਰਤਾ ਹੈ?
बोलिए
ਆ ਦੇਖੋ ਬਈ, ਇੱਕ ਰੱਬ ਦਾ ਬੰਦਾ ਕਿ ਉਹ ਤੋਂ ਕੰਮ ਤਾਂ ਕਰਵਾ ਹੀ ਰਹੇ ਆ ਔਰ ਲੱਕੜਾਂ ਕੁੱਟਦੇ ਆ। ਇਹਨਾਂ ਲੋਕਾਂ ਨੂੰ ਰੱਬ ਦਾ ਡਰ ਹੀ ਹੈ ਨਹੀਂਗਾ। ਬਾਈ ਕਹਿੰਦਾ ਸਾਹਮਣੇ ਮੇਰੇ ਰੱਬ ਮੱਥੇ ਲੱਗਦਾ ਵਾ।
बाबू देखो तुम्हें गाड़ी खड़ी है, देखो तुम्हें गाड़ी खड़ी है दोनों।
हाँ
देखो मैं कह रहा हूँ अब नहीं आने का, देखो मैं अकेला चला जाऊंगा, फिर नहीं आने का तो मैं गाड़ी में चला जाऊंगा साले की।
ਹੂੰ ਹੂੰ
क्या जो
नहीं ले लेकर जाएंगे मेरी।
लेकर जाएंगे तुमको।
अब तेरे साथ जो भी जहाँ पे हुआ है ना।
देखो तुम मुझे कपड़े दिवाओगे, देखो तुम मुझे कुर्ता पजामा दोगे पहनने के टाइम
हाँ
ठीक है, कुर्ता पजामा देंगे।
हाँ, कुर्ता पजामा कौन से कलर का, कौन से रंग का पहनना है?
हमें।
हाँ, इस इस रंग का लेना है, ऐसा
देखो ये ये है ना, देखो ये ये वाला देखो,
इस रंग का लेना है।
ये लेना है, ठीक है, ले देंगे।
हाँ जी,
कितने? चार ले दें?
हाँ चार दे दो,
ठीक है।
हाँ, Okay okay okay.
अब परिवार फिर पाकर जाना गांव अपने,
हाँ
ਸਾਲ ਹੋ ਗਏ।
जहां पे कितने मेरे
मुझे वहाँ दोनों थे, मुझे खेत में मारते हैं
कौन
ये। हाँ लास्ट सुना का था मेरा।
खेतों में
हाँ जी
मारते क्यों है?
वो निकले कि दबाव करा तो मैं काटे हुए दबा दूँ मैं।
ਆ ਉੱਥੇ ਦਬਾ ਦੂੰ ਕਹਿੰਦਾ ਮਾਰ ਕੇ।
ਮਾਰ ਕੇ ਉੱਥੇ ਦਬਾ ਦਾਂਗਾ।
हाँ जी।
ਉਹ ਹੱਥ ਲਾਵੇ। ਹੁਣ ਆ ਗਏ ਨਾ ਆਪਾਂ, ਅਬ ਹੱਥ ਲਗਾਏ। ਆਪਣਾ ਦੌਲਤਪੁਰਾ ਪਿੰਡ ਆ, ਉੱਥੇ ਆਪਣਾ ਆਸ਼ਰਮ ਬਣਿਆ ਇੱਕ ਉਮੀਦ ਆਸ਼ਰਮ,
ਹਾਂਜੀ,
ਜੀ ਠੀਕ।
ਜ਼ਿਲ੍ਹਾ ਮੋਗਾ। ਠੀਕ ਹੈ। ਸਾਨੂੰ ਇਸ ਬੰਦੇ ਦੀ ਇਤਲਾਹ ਲੱਗੀ ਸੀਗੀ, ਪਤਾ ਲੱਗਿਆ ਸੀਗਾ ਕਿ ਇਹ ਬੰਦੇ ਨੂੰ ਪਿਛਲੇ ਘੱਟੋ ਘੱਟ ਤੁਹਾਡੇ ਹਿਸਾਬ ਨਾਲ ਕਿੰਨੇ ਸਾਲਾਂ ਤੋਂ ਦੇਖ ਰਹੇ ਤੁਸੀਂ ਇੱਥੇ?
ਦਸ ਪੰਦਰਾਂ ਸਾਲ।
ਦੇਖੋ ਤੁਸੀਂ ਬਾਈ ਪੰਚਾਇਤ ਆ, ਔਰ ਪੰਚਾਇਤ ਦੇ ਵਿੱਚ ਕਿਹਾ ਜਾਂਦਾ ਰੱਬ ਵੱਸਦਾ, ਹਨਾ?
ਬਿਲਕੁਲ ਬਿਲਕੁਲ, ਕੋਈ ਕੋਈ
ਸੋ ਇਹਦਾ ਇੱਥੇ ਕੋਈ ਨਹੀਂਗਾ।
ਨਹੀਂ ਹੈ।
ਸੋ ਆਪਾਂ ਇੱਥੇ ਕਿਸੇ ਦੇ ਕਰਕੇ ਨਹੀਂ, ਨਾ ਤਾਂ ਜੇ ਇਹਦੀ ਗੱਲ, ਨਾ ਅਸੀਂ ਇਹਦੇ ਵੱਲ ਆ, ਨਾ ਅਸੀਂ ਬਾਈ ਵੱਲ ਆ, ਆਪਾਂ ਹੈਗੇ ਆ ਇਨਸਾਨੀਅਤ ਵੱਲ।
ਆਪਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਇਨਸਾਨ ਮਹਾਰਾਜ ਪਾਇਆ ਜੋ
ਸਹੀ ਕਿੰਨੇ ਟਾਈਮ ਇਹਨਾਂ ਨੂੰ ਮੈਂ ਉਹੀ ਪੁੱਛਿਆ ਵੀ ਪਹਿਲੀ ਗੱਲ ਤਾਂ ਇਹ ਆ, ਜੇ ਆਪਾਂ ਨਿਬੇੜਨੀ ਆ ਗੱਲ ਬਈ ਸਹੀ ਟਾਈਮ ਦੱਸ ਦਿਓ।
ਬਿਲਕੁਲ ਝਗੜੇ ਝੁਗੜੇ ਵਾਲੀ ਆਪਾਂ ਕੋਈ ਗੱਲ ਨਾ ਆਪਾਂ ਵੀਡੀਓ ਵਾਲੀ ਕਰਨੀ ਆ, ਨਾ ਕੋਈ ਝਗੜੇ ਵਾਲੀ ਕਰਨੀ ਆ।
ਹਾਂ ਬਈ, ਤਾਂ ਹੀ ਤਾਂ ਅਸੀਂ ਆਏ ਨਹੀਂ।
ਤੁਸੀਂ ਜੀ ਆਏ ਸਾਡੇ ਵੀਰ ਤੇ ਸਤਿਕਾਰਯੋਗ ਜੋ।
ਜੇ ਅਸੀਂ ਜੇ ਅਸੀਂ ਮੰਨ ਲਓ ਬੰਦਾ ਤਾਂ ਹੁਣ ਹੱਕ ਹੈ ਨਹੀਂਗਾ, ਜੇ ਆਏ ਨਾ ਦਿੰਦੇ ਆਪਾਂ ਪ੍ਰਸ਼ਾਸਨ ਨੂੰ ਲੈ ਆਉਣਾ ਸੀਗਾ।
ਮੈਂ ਨਾ ਵੀ ਆਪਾਂ ਨੂੰ ਉਹਨਾਂ ਗੱਲਾਂ ਹੀ ਕਿਹਾ ਗੱਲ ਵੀ ਪੈਣ ਦਾ ਫਾਇਦਾ ਹੀ ਨਹੀਂ।
ਹਾਂ, ਉਹਦੇ 'ਚ ਅਸੀਂ ਪੈਣਾ ਨਹੀਂ ਚਾਹੁੰਦੇ।
ਤੁਸੀਂ ਆਪਾਂ ਮੁੱਦੇ ਵਾਲੀ ਗੱਲਾਂ ਦੋ ਤਿੰਨ ਕਰੀਏ ਜਿਹੜੀਆਂ ਕਰਨ ਵਾਲੀਆਂ ਤੇ ਵੀਡੀਓ ਵੀਡੀਓ ਆਪਣਾ ਗੱਲਾਂ ਕਰ ਰਹੇ।
ਹਾਂ, ਹੁਣ ਇਹਨੂੰ ਇਹ ਸਹੀ ਟਾਈਮ ਬਾਪੂ ਕਿੰਨਾ ਟਾਈਮ ਪਹਿਲਾਂ ਤੇ?
ਉਹ ਚਲੋ ਨਾ ਜਾਓ ਤੁਸੀਂ ਨਹੀਂ ਆਓ ਜਾਓ ਮੇਰੇ।
ਪੰਦਰਾਂ ਸਾਲ ਹੋ ਗਏ ਆਪਾਂ ਇਹ।
ਇਹ ਦਾ- ਦੋ ਇਲੈਕਸ਼ਨ ਲੰਘੇ, ਦਸ ਸਾਲ ਹੋ ਗਏ, ਦਸ ਸਾਲ ਹੋ ਗਏ, ਦਸ ਸਾਲ ਹੋ ਗਏ।
ਅੱਛਾ,
ਇੱਥੇ ਹੀ ਆਉਣੇ ਆ। ਚਲੋ ਤੁਸੀਂ ਕਰੋ ਕੰਮ ਉਹਨਾਂ ਨਾਲ।
ਕੌਣ ਤੁਸੀਂ ਆਦਾ ਕੰਮ ਕਰ ਲਓ, ਦਸ ਮਿੰਟ ਹੀ ਤੁਰੇ ਆਉਣੇ ਤੁਹਾਡੇ ਕੋਲ। ਤੁਸੀਂ ਮਾ ਤੁਰੋ, ਅਸੀਂ ਤੁਹਾਡੇ ਕੋਲ ਜਾਂ ਬਹਿ ਜਾਓ ਘਰੇ ਜਾ ਕੇ ਦਸ ਮਿੰਟ, ਜਾਂ ਤੁਸੀਂ ਆਪਦਾ ਕਾਜ ਤੇ ਬਹਿ ਜਾਓ।
ਮਾਰੋ ਗੇੜਾ ਪਿੰਡ 'ਚ।
ਆ ਜਾਓ। ਆਓ ਡਾਕਟਰ ਸਾਹਿਬ, ਸਰਪੰਚ ਵਾਲਾ ਬਹਿ ਜਾਓ, ਆ ਗਏ ਦਸ ਪੰਦਰਾਂ ਮਿੰਟ। ਡਾਕਟਰ ਸਾਹਿਬ ਆ ਜਾਓ। ਇਹ ਆਪਣੇ ਵੀਰ ਸਾਡੇ ਪ੍ਰਧਾਨ ਹੈ ਯੂਥ ਕਲੱਬ ਦੇ ਤੇ ਡਾਕਟਰ ਸਾਹਿਬ ਦੇ ਸਾਡੇ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਇੱਧਰ ਆ ਡਾਕਟਰ,
ਆਜੋ ਵੀਰੇ।
ਇਹ ਵੀ ਬੜੇ ਸਤਿਕਾਰਯੋਗ।
ਅੱਛਾ, ਤੁਸੀਂ ਆਣੇ ਬਾਈ ਪੰਦਰਾਂ ਸਾਲ ਘੱਟੋ ਘੱਟ ਹਨਾ ਕਹਿੰਦੇ, ਕਿਉਂਕਿ ਜਿੱਥੋਂ ਤੱਕ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਬਈ ਘੱਟੋ ਘੱਟ ਪੱਚੀ ਤੋਂ ਤੀਹ ਸਾਲ ਦਾ ਸਾਨੂੰ ਦੱਸਿਆ ਬੰਦੇ ਹਨਾ।
ਜੋ ਤੁਸੀਂ ਕਹੋ ਸਾਥੀ ਹੈ, ਬਿਲਕੁਲ ਹੋ ਸਕਦਾ, ਜੋ ਤੁਸੀਂ ਕਹੋ ਸੱਚ ਹੀ ਹੈ, ਕੋਈ ਝੂਠ, ਤੁਸੀਂ ਝੂਠ ਵਾਲੀ ਗੱਲ ਨਹੀਂ ਕਹਿੰਦੇ, ਇੱਕ ਪਰਸੈਂਟ ਵੀ ਤੁਹਾਡੀ ਝੂਠ ਵਾਲੀ ਗੱਲ ਨਹੀਂ।
ਹਾਂ, ਵੀ ਪੱਚੀ ਪੱਚੀ ਸਾਲ ਹੋ ਗਿਆ ਬਾਈ ਫਿਰ।
ਮੇਰੀ ਪੂਰੀ ਡਿਟੇਲ ਬਣ ਕੇ ਗਈ ਹੈ, ਫਿਰ ਤੁਸੀਂ ਆਏ। ਮੈਂ ਵੀਰ ਜੀ ਆਪਾਂ ਝੂਠ ਨਹੀਂ ਮਾਰਦੇ, ਆਪਾਂ ਅੰਮ੍ਰਿਤਧਾਰੀ ਸਿੰਘ ਹੈ, ਗੁਰੂ ਰਾਮਦਾਸ ਪਾਤਸ਼ਾਹ ਨੂੰ ਜਾਣਦੇ ਨਹੀਂ, ਆਪਾਂ ਨੂੰ ਕੋਈ ਕਿਸੇ ਦਾ ਡਰ ਨਾ, ਆਪਾਂ ਨੂੰ ਕਿਸੇ ਦਾ ਕੋਈ ਲਾਲਚ ਹੈ।
ਹੂੰ ਹੂੰ ਹੂੰ
ਦੇਖੋ ਹਰ ਬੰਦੇ ਨੂੰ ਲਾਲਚ, ਲਾਲਚ ਬਦਲੇ ਇਹਨਾਂ ਰੱਖਿਆ, ਠੀਕ ਹੈ ਨਾ।
ਹੂੰ ਹੂੰ
ਜੇ ਮੁੱਲ ਵਾਲਾ ਬੰਦਾ ਹੋਵੇ, ਹੁਣ ਮੇਰੇ ਨਾਲ ਬੰਦਾ ਉਹ ਡੇਢ ਲੱਖ ਸਵਾ ਲੱਖ ਰੁਪਈਆ ਲੈਂਦਾ ਸਾਲ, ਠੀਕ ਹੈ ਨਾ।
ਹੂੰ
ਹਰ ਇਨਸਾਨ ਨੂੰ ਹੀ ਲਾਲਚ ਹੈ, ਲਾਲਚ ਬਦਲੇ ਇਹ ਫਸੇ ਆ।
ਹੂੰ
ਨਹੀਂ ਤੇ ਬੰਦਾ ਜੇ ਬੰਦੇ ਨੂੰ ਜੇ ਆਪਾਂ ਇੰਨੀ ਸੂਝ ਆਪਣੇ ਮਨ 'ਚ ਹੋਵੇ ਨਾ ਵੀ ਮਹਾਰਾਜ ਨੇ ਆਪਾਂ ਨੂੰ ਇਨਸਾਨ ਨੂੰ ਭੇਜਿਆ ਏ ਹਰ ਬੰਦੇ ਦੀ ਮਦਦ ਕਰਨਾ, ਗਰੀਬ ਦੀ ਮਦਦ ਕਰਨਾ, ਤੇ ਜੇ ਕੋਈ ਉਹ ਜਿਹਾ ਉਹਦੇ ਭਰਾ ਨੂੰ ਗਲ ਲਾਉਣਾ ਤੇ ਆਏ ਤਾਂ ਇਸ ਕੰਮ ਤੇ ਨਾ ਤਾਂ ਆਪਾਂ ਜਾਇਦਾਦ ਬਣਾਉਣ ਵਾਸਤੇ ਆਏ ਆ, ਨਾ ਆਪਾਂ ਕਿਸੇ ਹੋਰ ਆਏ ਆ, ਮਹਾਰਾਜ ਦੀ ਬਾਣੀ ਪੜ੍ਹਨ ਸਿਮਰਨ ਕਰਨ ਵਾਸਤੇ ਆਏ ਆ।
ਹੂੰ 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 ਹੂੰ
ਹੋਰ ਆਪਾਂ ਨੂੰ ਕੋਈ ਇੱਕ ਸਿਰਫ ਲਾਲਚ ਫਸ ਗਏ ਆ ਆਪਾਂ, ਡੰਗਰਾਂ ਨਾਲੋਂ ਵੀ ਭੈੜੇ ਹੋ ਗਏ।
ਹੂੰ
ਡੰਗਰ ਵੀ ਆਪਦੇ ਬੱਚੇ ਦਾ ਇੰਨਾ ਜ਼ਿਆਦਾ ਲਾਲਚ ਨਹੀਂ ਕਰਦਾ ਜਿੰਨਾ ਆਪਾਂ ਕਰਦੇ ਹਾਂ।
ਬਿਲਕੁਲ।
ਆਪਾਂ ਨੇ ਵੀ ਮੈਂ ਆਪਦੇ ਬੱਚਿਆਂ ਵਾਸਤੇ ਨਾ ਹੁਣੇ ਬਣਾ ਕੇ ਚਲੇ ਜਾਵਾਂ, ਠੀਕ ਹੈ ਨਾ, ਵੀ ਪਤਾ ਨਹੀਂ ਕੱਲ ਨੂੰ ਇਹ ਲ- ਲੂਲੇ ਲੰਗੜੇ ਅਖਰੇ ਸਾਡੇ ਕੋਲ ਰੋਟੀ ਪੱਕੇ ਕਿ ਨਾ ਪੱਕੇ।
ਹੂੰ ਪੰਜ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਚੌਵੀ, ਪਿੰਡ ਕਮਾਲਾ ਬੋਦਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਅਸੀਂ ਸਰਪੰਚ ਸਾਹਿਬ ਦੇ ਘਰੇ ਖੜੇ ਹੋਏ ਆ। ਸਾਨੂੰ ਪਿਛਲੇ ਕਾਫੀ ਟਾਈਮ ਤੋਂ ਇਤਲਾਹ ਹੋਈ ਸੀ, ਵੀਡੀਓ ਆਈ ਸੀਗੀ ਕਿ ਆਪਣਾ ਬਾਈ ਸਾਰਜ ਸਿੰਘ ਦੇ ਘਰ ਪਿਛਲੇ ਕਾਫੀ ਸਾਲਾਂ ਤੋਂ ਇਹ ਸਾਡਾ ਗੋਪਾਲ ਬਾਈ ਆ, ਗੋਪਾਲ ਬਾਈ ਨੂੰ ਫੜ ਕੇ ਰੱਖਿਆ ਹੋਇਆ ਸੀਗਾ। ਇਹ ਗੋਪਾਲ ਵੀਰ ਨੂੰ ਇਹ ਸਾਰਜ ਸਿੰਘ ਜਿਹੜੇ ਆ, ਇਹ ਆਪਣੇ ਅਟਾਰੀ ਸਾਈਡ ਇਹਨਾਂ ਦਾ ਕੋਈ ਰਿਸ਼ਤੇਦਾਰ ਆ, ਰਿਸ਼ਤੇਦਾਰ ਦੇ ਘਰੋਂ ਕੰਮ ਕਰਵਾਉਣ ਲਈ ਲੈ ਕੇ ਆਏ ਸੀਗੇ। ਗੋਪਾਲ ਵੀਰ ਨੂੰ ਅੱਜ ਅਸੀਂ ਆਪਣੇ ਆਸ਼ਰਮ ਇੱਕ ਉਮੀਦ ਆਸ਼ਰਮ ਪਿੰਡ ਦੌਲਤਪੁਰਾ ਜ਼ਿਲ੍ਹਾ ਮੋਗਾ ਵਿਖੇ ਲੈ ਕੇ ਜਾ ਰਹੇ ਹਾਂ। ਵੀਡੀਓ ਨੂੰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਡੇ ਗੋਪਾਲ ਵੀਰ ਦਾ ਪਰਿਵਾਰ ਮਿਲ ਸਕੇ ਔਰ ਪਿਛਲੇ ਕਿੰਨਾ ਕਿੰਨਿਆਂ ਸਾਲਾਂ ਤੋਂ ਇਹ ਆਪਣੇ ਪਰਿਵਾਰ ਤੋਂ ਵਿਛੜਿਆ ਹੋਇਆ ਵਾ, ਇਹ ਆਪਣੇ ਭੈਣ ਭਰਾਵਾਂ 'ਚ ਆਪਣੇ ਪਰਿਵਾਰ 'ਚ ਵਾਪਸ ਜਾ ਸਕੇ। ਜਿਹੜੀ ਗੋਪਾਲ ਵੀਰ ਦੀ ਮਿਹਨਤ ਆ, ਉਹ ਅੱਜ ਪੂਰੀ ਪੰਚਾਇਤ ਦੇ ਵਿੱਚ ਕਹਿ ਲਓ ਇੱਕ ਰਾਜੀਨਾਮਾ ਹੋ ਚੁੱਕਿਆ ਵਾ ਤੇ ਇਹਦੇ ਪਰਿਵਾਰ ਦੀ ਉਡੀਕ ਕਰਾਂਗੇ ਕਿ ਜਦੋਂ ਇਸ ਵੀਰ ਦਾ ਪਰਿਵਾਰ ਮਿਲਦਾ ਵਾ ਤਾਂ ਪੂਰੀ ਸਾਡੇ ਕੋਲੇ ਆ ਪੰਚਾਇਤ ਖੜੀ ਆ। ਸਰਜ ਸਿੰਘ, ਤੁਸੀਂ ਬਈ ਆਪਣੀ ਗਲਤੀ ਮੰਨਦੇ ਹੋ? ਇਹ ਆਪਣੀ ਗਲਤੀ ਮੰਨਦੇ ਆ ਕਿ ਮੇਰੇ ਤੋਂ ਜ਼ਿੰਦਗੀ 'ਚ ਗਲਤੀ ਹੋਈ ਆ, ਤਾਂ ਅੱਗੇ ਤੋਂ ਤੂੰ ਇਦਾਂ ਤਾਂ ਨਹੀਂ ਅੱਜ ਲੈ ਜਾਈਏ ਕੱਲ੍ਹ ਨੂੰ ਕੋਈ ਬੰਦਾ ਹੋਰ ਲੈ ਆਊ। ਮੰਨਦੇ ਹੋ ਆਪਣੀ ਗਲਤੀ?
ਤੇ ਜਿਹੜੇ ਇਹਦੀ ਬਾਈ ਦੀ ਮਿਹਨਤ ਆ, ਉਹ ਇਹਦੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤਾਂ ਕਿ ਬਾਈ ਦਾ ਪਰਿਵਾਰ ਮਿਲ ਸਕੇ। ਔਰ ਜਦੋਂ ਇੱਕ ਮਹੀਨੇ ਦਾ ਇਹਨਾਂ ਨੇ ਟਾਈਮ ਲਿਆ, ਪੱਚੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਪੰਚਾਇਤ ਵੱਲੋਂ ਇਹ ਸਾਰੇ ਫੈਸਲਾ ਹੋਇਆ ਵਾ ਕਿ ਪੱਚੀ ਤਰੀਕ ਨੂੰ ਜਿੰਨੀ ਵੀ ਇਸ ਬਾਈ ਦੀ ਮਿਹਨਤ ਬਣੀ ਆ, ਉਹ ਸਾਰੀ ਬਾਈ ਨੂੰ ਦੇ ਦਿੱਤੀ ਜਾਊਗੀ। ਬਾਕੀ ਸਰਪੰਚ ਸਹਿਮਤ ਹੋ ਸਾਰੇ ਜੀ?
ਬਿਲਕੁਲ।
ਕੀ ਨਾਂ ਤੁਹਾਡਾ?
ਹਰਜਿੰਦਰ ਸਿੰਘ।
ਹਰਜਿੰਦਰ ਸਿੰਘ। ਤੁਸੀਂ ਸਾਬਕਾ ਸਰਪੰਚ ਹੋ?
ਸਾਬਕਾ ਸਾਹਿਬ।
ਇਹ ਹਰਜਿੰਦਰ ਸਿੰਘ ਖੜੇ ਆ, ਨਾਲ ਆਪਣੇ ਸਰਪੰਚ ਬਾਈ ਹੁਣੀ ਖੜੇ ਆ, ਨਾਲ ਲੰਬੜਦਾਰ ਸਾਹਿਬ ਖੜੇ ਆ। ਔਰ ਇਹਨਾਂ ਦੇ ਸਾਰਿਆਂ ਦੇ ਵਿੱਚ ਇਹ ਫੈਸਲਾ ਹੋਇਆ ਵਾ ਕਿ ਪੱਚੀ ਨਵੰਬਰ ਨੂੰ ਇਹਨਾਂ ਨੇ ਟਾਈਮ ਲਿਆ ਵਾ ਕਿ ਜਿੰਨੀ ਵੀ ਬਾਈ ਦੀ ਮਿਹਨਤ ਹੈਗੀ ਆ, ਉਹ ਸਾਰੀ ਅਸੀਂ ਦੇ ਦਾਂਗੇ। ਗੋਪਾਲ, ਠੀਕ ਹੈ? ਜਾਣਾ ਹੁਣ, ਰਹਿਣਾ ਇੱਥੇ ਹੈ? ਰਹਿਣਾ ਨਹੀਂਗਾ? ਚੱਲੀਏ?
तो वोट कौन पाएगा मुझे? अब वोट कौन डालेगा?
ਵੋਟ ਪਾਉਣੇ ਆਏਂਗੇ।
ਹੁਣ ਨਹੀਂ ਉਹਨੇ ਗੱਲ ਕਰਨੀ।
ਏ
ਆਜੋ ਆਜੋ ਗੋਪਾਲ,
ਚਲ ਭਾਈ,
ਆਜੋ ਆਜੋ।
ਹੱਥ ਜਾ ਦੇ।
ਗੋਪਾਲ ਨੇ ਤਾਂ ਅੱਜ ਹੀ ਜ਼ਿੰਮੇਵਾਰ ਬਣ ਗਿਆ ਗੋਪਾਲ। ਹੈ ਹੈ ਗੋਪਾਲ,
ਚਲੋ ਉਤਾਰੋ ਮੈਂ ਨਹੀਂ।
ਆ ਜਾ ਇੱਧਰ ਦੀ ਆ ਜਾ ਗੋਪਾਲ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵਕਤ ਅਸੀਂ ਖੜੇ ਹਾਂ ਇੱਕ ਉਮੀਦ ਆਸ਼ਰਮ, ਪਿੰਡ ਦੌਲਤਪੁਰਾ, ਜ਼ਿਲ੍ਹਾ ਮੋਗਾ। ਗੋਪਾਲ ਆ ਜਾ। ਕਿੱਦਾਂ, ਠੀਕ ਹੈ?
ਹਾਂ।
ਖੁਸ਼ ਹੈ ਯਹਾਂ ਪੇ?
ਹਾਂ ਜੀ।
ਕਿਤਨੀ ਜ਼ਿਆਦਾ ਖੁਸ਼ੀ ਹੈ ਅੱਜ? ਤੁਸੀਂ ਚਿਹਰੇ ਦੀ ਖੁਸ਼ੀ ਦੇਖੋ ਬੰਦੇ ਦੀ ਬਾਈ। ਅੱਜ ਅਸੀਂ ਬਾਈ ਤਿੰਨ ਰੱਬੀ ਰੂਹਾਂ ਨੂੰ ਲੈ ਕੇ ਆਏ ਹੋਏ ਆ। ਇਹ ਸਾਡਾ ਬਾਈ ਆ ਗੋਪਾਲ, ਕਮਾਲਾ ਬੋਦਲਾ ਪਿੰਡ, ਜ਼ਿਲ੍ਹਾ ਫਿਰੋਜ਼ਪੁਰ, ਮੱਲਾਂ ਵਾਲੇ ਦੇ ਕੋਲ ਪਿੰਡ ਆ। ਇਹ ਬਾਈ ਨੂੰ ਅਸੀਂ ਉੱਥੋਂ ਲੈ ਕੇ ਆਏ ਆ। ਪਿਛਲੇ ਪੱਚੀ ਤੀਹ ਸਾਲਾਂ ਤੋਂ ਇਸ ਬੰਦੇ ਨੂੰ ਘਰ 'ਚ ਗੁਲਾਮ ਬਣਾ ਕੇ ਰੱਖਿਆ ਸੀਗਾ। ਕੁੱਟਮਾਰ ਵੀ ਇਹਦੇ ਬਹੁਤ ਹੁੰਦੀ ਸੀਗੀ। ਔਰ ਜਿਹੜਾ ਦੂਸਰਾ ਭਰਾ ਵਾ, ਇਹ ਪਿੰਡ ਲਿਆਂਦਾ ਰੱਤਾ ਖੇੜਾ ਤੋਂ। ਰੱਤਾ ਖੇੜਾ ਤੋਂ ਸੱਤ ਅੱਠ ਸਾਲ ਤੋਂ ਇਸ ਭਰਾ ਨੂੰ ਗੁਲਾਮ ਬਣਾ ਕੇ ਰੱਖਿਆ ਸੀਗਾ ਇੱਕ ਜ਼ਿਮੀਂਦਾਰ ਬੰਦੇ ਨੇ। ਔਰ ਇਹਦੇ ਤੇ ਵੀ ਕਹਿ ਲਓ ਕਿ ਪਿਛਲੇ ਅੱਠ ਸਾਲਾਂ ਤੋਂ ਤੁਸੀਂ ਬੰਦੇ ਦੇ ਹਾਲਾਤ ਦੇਖੋ ਕਿ ਰੋਟੀਆਂ ਕੀੜੇ ਖਾ ਰਹੇ ਸੀ ਇਹਦੀਆਂ। ਔਰ ਸਾਡੀ ਬੇਨਤੀ ਆ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਡਾ ਇਹ ਬਾਈ ਆ, ਇਹ ਨਾ ਕੁਝ ਬੋਲ ਰਿਹਾ ਤੇ ਇਹਦਾ ਘਰ-ਬਾਰ ਪਤਾ ਲੱਗ ਸਕੇ। ਜਿੱਥੋਂ ਤੱਕ ਵੀ ਜੇ ਤੁਸੀਂ ਘਰ ਬੈਠੇ ਇੱਕ ਵੀਡੀਓ ਸ਼ੇਅਰ ਕਰ ਦੋਗੇ ਤਾਂ ਤੁਹਾਡਾ ਬਹੁਤ ਵੱਡਾ ਯੋਗਦਾਨ ਆ। ਇੱਕ ਮਾਂ ਨੂੰ ਉਹਦਾ ਪੁੱਤ ਮਿਲ ਜੂਗਾ, ਇਹ ਪੁੱਤ ਨੂੰ ਆਪਦਾ ਮਾਂ ਪਿਓ ਮਿਲ ਜੂਗਾ। ਤਾਂ ਘਰ ਬੈਠੇ ਤੁਸੀਂ ਵੀਡੀਓ ਜ਼ਰੂਰ।